ਜੀ ਡਾਕਟਰ ਸਾਹਿਬ, ਸਾਡੇ ਕੋਲ ਅਗਲਾ ਫੇਸਬੁੱਕ ਮੈਸੇਜ ਆਇਆ ਹੈ ਉਸਾਮਾ ਕਿਊਮ ਜੀ ਦਾ, ਪਾਕਿਸਤਾਨ ਤੋਂ ਵੀ। ਲਿਖਦੇ ਹਨ, ਅਸਲਾਮ ਵਾਲੇਕਮ Dr.Amarjit Singh ਜੀ ਅਤੇ ਬੀਬੀ ਨੀਲਮ ਕੌਰ।
ਵਾਲੇਕਮ ਸਲਾਮ।
ਜੀ ਡਾਕਟਰ ਸਾਹਿਬ, ਮੈਂ ਉਮੀਦ ਕਰਦਾ ਹਾਂ ਕਿ ਤੁਸੀਂ ਚੜ੍ਹਦੀ ਕਲਾ ਵਿੱਚ ਹੋਵੋਗੇ ਅਤੇ ਮੇਰਾ ਸਵਾਲ ਹੈ ਕਿ ਚਾਣਕਿਆ ਨੀਤੀ ਵਿਚਾਰਧਾਰਾ ਬਾਰੇ ਆਪ ਜੀ ਦੇ ਕੀ ਵਿਚਾਰ ਹਨ, ਜੋ ਮੈਂ ਸਮਝਦਾ ਹਾਂ ਕਿ ਭਾਰਤੀ ਲੋਕ ਜ਼ਿਆਦਾਤਰ ਮੂੰਹ ਮੇ ਰਾਮ ਰਾਮ ਔਰ ਬਗਲ ਮੇ ਛੁਰੀ ਵਾਲੀ ਗੱਲ ਵਾਂਗ ਵਰਤਦੇ ਹਨ। ਜਦੋਂ ਵੀ ਤੁਸੀਂ ਭਾਰਤ ਵਿੱਚ ਸਿੱਖਾਂ ਅਤੇ ਮੁਸਲਮਾਨਾਂ ਤੇ ਹੋਏ ਅਤੇ ਹੋ ਰਹੇ ਤਸ਼ੱਦਦ ਦੀ ਗੱਲ ਕਰਦੇ ਹੋ ਤਾਂ ਇਹਨਾਂ ਦਾ ਜਵਾਬ ਹੁੰਦਾ ਹੈ ਕਿ ਸਾਡੇ ਭਾਰਤ ਵਿੱਚ ਅਸੀਂ ਇੱਕ ਸਿੱਖ ਨੂੰ ਪ੍ਰਧਾਨ ਮੰਤਰੀ ਬਣਾਇਆ ਅਤੇ ਮੁਸਲਮਾਨ ਨੂੰ ਰਾਸ਼ਟਰਪਤੀ। ਉਹਨਾਂ ਕੋਲ ਹਮੇਸ਼ਾ ਇਹ ਖੋਖਲੀਆਂ ਦਲੀਲਾਂ ਹੁੰਦੀਆਂ ਹਨ ਤੇ ਇਹਨਾਂ ਸਹਾਰੇ ਹੀ ਉਹ ਜਿਉਂਦੇ ਹਨ। ਉਹਨਾਂ ਦਾ ਮੰਨਣਾ ਹੈ ਕਿ india ਇੱਕ ਵੱਡੀ ਸੁਪਰ ਪਾਵਰ ਹੈ ਅਤੇ ਭਾਰਤ ਸਾਹਮਣੇ ਪਾਕਿਸਤਾਨ ਕੁਝ ਵੀ ਨਹੀਂ, ਜਦ ਕਿ ਸੱਚਾਈ ਇਹ ਹੈ ਕਿ ਭਾਰਤ ਵਰਲਡ ਬੈਂਕ ਕੋਲੋਂ ਲੋਨ ਵੀ ਲੈਂਦਾ ਹੈ ਅਤੇ ਫੋਰਨ ਏਡ ਵੀ। ਭਾਰਤ 'ਚ 683 ਮਿਲੀਅਨ ਲੋਕਾਂ ਕੋਲ ਟਾਇਲਟ ਜਾਣ ਦੀ ਸੁਵਿਧਾ ਨਹੀਂ ਹੈ, ਸੌਰੀ, ਟਾਇਲਟ ਜਾਣ ਦੀ ਸੁਵਿਧਾ ਨਹੀਂ ਹੈ। ਦੁਨੀਆ ਦੇ ਸਭ ਤੋਂ ਖਤਰਨਾਕ ਦੇਸ਼ਾਂ ਦੀ ਸੂਚੀ ਵਿੱਚ ਭਾਰਤ ਦਾ ਨਾਮ ਵੀ ਸ਼ਾਮਲ ਹੈ। ਦੁਨੀਆ ਦਾ ਸਭ ਤੋਂ ਵੱਡਾ ਕਿਡਨੀ ਵੇਚਣ ਵਾਲਾ ਮੁਲਕ ਹੈ ਭਾਰਤ। ਭਾਰਤ ਵਿੱਚ ਔਰਤਾਂ ਦੀ ਸੁਰੱਖਿਆ ਦੀ ਤਾਂ ਗੱਲ ਹੀ ਛੱਡੋ। ਡਾਕਟਰ ਸਾਹਿਬ, ਮੇਰਾ ਸਵਾਲ ਹੈ ਕਿ ਕੀ ਇਹ ਲੋਕ ਬੇਵਕੂਫ ਹਨ ਜਾਂ ਫਿਰ ਆਪਣੀਆਂ ਗਲਤੀਆਂ ਛੁਪਾਉਣ ਲਈ ਦੁਨੀਆ ਸਾਹਮਣੇ ਆਪਣੇ ਆਪ ਨੂੰ ਕੁਝ ਹੋਰ ਹੀ ਪੇਸ਼ ਕਰਨਾ ਇਹ ਜਾਣਬੁੱਝ ਕੇ ਐਦਾਂ ਕਰਦੇ ਹਨ ਤੇ ਮੀਡੀਆ ਰਾਹੀਂ ਬਸ ਬੱਲੇ ਬੱਲੇ ਕਰਨੀ ਇਹਨਾਂ ਦੀ ਸਟੇਟ ਪਾਲਿਸੀ ਹੈ? ਇੱਕ ਵਾਰ ਇੱਕ ਸਕਾਲਰ ਨੇ ਕਿਹਾ ਸੀ ਕਿ ਬਾਨੀਆਂ को जब जरूरत होती है, बानिया को जब जरूरत होती है तब वो पांव पकड़ता है और जब हिम्मत में आता है तो गिरेबान पकड़ता है।
ਬਾਣੀਆਂ।
ਧੰਨਵਾਦ ਜੀ ਡਾਕਟਰ ਸਾਹਿਬ।
ਉਸਾਮਾ ਕਿਊਮ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ।
ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਰਾਵੀ ਪਾਰ, ਹੁਣ ਹੈ ਤਾਂ ਰਾਵੀ ਆਰ ਪਾਰ ਹੀ ਹੈ, ਵੀਰ ਭੈਣਾਂ ਸਾਨੂੰ ਲਿਖਦੇ ਨੇ, ਜਦੋਂ ਕਿਤੇ ਕੁਝ ਮਿਲਦੇ ਵੀ ਨੇ ਸੋਸ਼ਲ ਗੈਦਰਿੰਗਸ ਤੇ, ਬੇਸ਼ੱਕ ਉਹ ਰੈਗੂਲਰ ਨਾ ਵੀ ਦੇਖ ਰਹੇ ਹੋਣ, ਉਹ ਪਛਾਣਨ ਦੀ ਕੋਸ਼ਿਸ਼ ਕਰਦੇ ਨੇ, ਕਿਉਂਕਿ ਫੇਸਬੁੱਕ ਨੇ ਕਾਫੀ ਕੁਛ ਜਿਹੜਾ ਹੈ ਉਹ ਦੂਰ ਤੱਕ ਪਹੁੰਚਾ ਦਿੱਤੇ।
ਜੀ।
ਔਰ ਕਿਊਮ ਜੀ ਤਾਂ ਸਾਨੂੰ ਲਗਾਤਾਰਤਾ ਨਾਲ ਲਿਖਦੇ ਨੇ, ਉਹਨਾਂ ਨੇ ਉਹ ਆਪ ਸਾਰੀ ਗੱਲ ਸਮਝਦੇ ਨੇ, ਬਟ ਫਿਰ ਵੀ ਉਹਨਾਂ ਨੇ ਜੋ ਵੀ ਬਿਆਨ ਕੀਤਾ ਇਹੀ ਚਾਣਕਿਆ ਨੀਤੀ ਹੈ। ਔਰ ਚਾਣਕਿਆ, ਔਰ ਮੈਂ ਅਕਸਰ ਇਹ ਕਹਿੰਦਾ ਕਿ ਮੈਕੀਆਵੈਲੀ, ਜਿਸ ਨੂੰ ਜਦੋਂ ਬਾਹਰਲੇ ਮੁਲਕ ਬਿਆਨ ਕਰਨਗੇ ਕਿਸੇ ਸ਼ਰਾਰਤ ਨੂੰ ਤੇ ਮੈਕੀਆਵੈਲੀਅਨ ਟ੍ਰਿਕ ਕਹਿਣਗੇ। ਇਹ ਜਿਹੜਾ 15ਵੀਂ ਸਦੀ ਦੇ ਵਿੱਚ ਹੋਇਆ, ਜਿਸ ਨੂੰ ਡਿਪਲੋਮੇਸੀ ਦੀ ਦੁਨੀਆ 'ਚ ਲੁਕਾਉਣਾ ਕੀ ਹੈ, ਝੂਠ ਕੀ ਬੋਲਣਾ ਹੈ, ਟਰਨ ਅਰਾਊਂਡ ਕਿਵੇਂ ਕਰਨਾ ਹੈ, ਸ਼ਬਦਾਂ ਦਾ ਜਾਲ ਕਿਵੇਂ ਬੁਣਨਾ ਹੈ, ਉਸ ਲਈ ਮੈਕੀਆਵੈਲੀ ਨੂੰ ਜਾਣਿਆ ਜਾਂਦਾ ਹੈ।
ਜੀ।
ਤਾਂ ਮੈਂ ਅਕਸਰ ਕਦੇ ਅਮਰੀਕਨਸ ਨਾਲ ਜਦੋਂ ਗੱਲ ਹੋਏ ਤੇ ਮੈਂ ਕਹਿੰਦਾ ਵੀ ਮੈਕੀਆਵੈਲੀ ਤਾਂ 15ਵੀਂ ਸਦੀ 'ਚ ਹੋਇਆ, ਈਵਨ ਜਦੋਂ ਅਜੇ ਜੀਸਸ ਵੀ ਨਹੀਂ ਸੀ ਜੰਮਿਆ, ਉਸ ਤੋਂ ਵੀ ਜਿਹੜੀ ਹੈ 4-5 ਸਦੀਆਂ ਪਹਿਲਾਂ ਉਹ ਚਾਣਕਿਆ ਨਾਂ ਦਾ ਬੰਦਾ, ਜਿਸ ਨੇ ਜਿਸ ਕਿਸਮ ਦਾ ਧੋਖੇ ਨੂੰ ਜਸਟੀਫਾਈ ਕਰਨ ਦਾ ਜਿਹੜਾ ਹੈ ਉਹ ਦਿੱਤਾ ਸ਼ਾਸਤਰ, ਉਸ ਦਾ ਉਹ ਕੂਟਨੀਤੀ ਸ਼ਾਸਤਰ ਹੋਏ, ਉਸ ਨੂੰ ਉਸ ਦਾ ਅਰਥ ਸ਼ਾਸਤਰ ਹੋਏ, ਔਰ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ, ਔਰ ਉਹਨੂੰ ਇਹ ਨਹੀਂ ਹੈ ਕਿ ਵੀ ਬਹੁਤੇ ਕਲਚਰਸ ਦਾ ਹੁੰਦਾ ਵੀ ਬੇਈਮਾਨ ਜਾਂ ਦੂਜੇ ਨੂੰ ਤੁਸੀਂ ਲੁਕਾਉਂਦੇ ਹੋ ਕਿ ਭਾਈ ਇਸ ਕਿਸਮ ਦਾ ਪਾਰਟ ਉਹ ਤਾਂ ਮਹਾਭਾਰਤ ਆਪਣੇ ਆਪ ਦੇ ਵਿੱਚ, ਜਿਸ ਨੂੰ ਹਾਲਾਂਕਿ ਅਸੀਂ ਕੋਈ ਕਿਸੇ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਕ੍ਰਿਸ਼ਨ ਜੀ ਦੇ ਹਵਾਲੇ ਨਾਲ ਬਹੁਤ ਜਿਹੜਾ ਹੈ ਉਹ ਗੀਤਾ ਦੇ ਉੱਤਮ ਸਾਰ ਦੀ ਗੱਲ ਹੁੰਦੀ ਹੈ, ਪਰ ਜੇ ਤੁਸੀਂ ਕੁੱਲ ਮਿਲਾ ਕੇ ਮਹਾਭਾਰਤ ਦੇ ਵਿੱਚ ਕੌਰਵਾਂ ਪਾਂਡਵਾਂ ਦੀ ਜੰਗ ਦੇ ਵਿੱਚ ਜਿਵੇਂ ਕ੍ਰਿਸ਼ਨ ਜੀ ਇੱਕ ਰਥਵਾਨ ਦੇ ਤੌਰ ਤੇ ਗਾਈਡ ਵੀ ਕਰਦੇ ਨੇ ਔਰ ਜਿਵੇਂ ਧਰਮ ਯੁੱਧ ਦੇ ਅਸੂਲ ਫਲਾਊਟ ਕੀਤੇ ਜਾਂਦੇ ਨੇ, ਉਹ ਤਾਂ ਆਪਣੇ ਆਪ ਦੇ ਵਿੱਚ ਇਸ ਗੱਲ ਦਾ ਸਬੂਤ ਹੈ ਕਿ ਇੱਥੇ ਅਸੂਲ ਨਾਂ ਦੀ ਕੋਈ ਚੀਜ਼ ਨਹੀਂ ਹੁੰਦੀ।
ਜੀ।
ਔਰ ਉਸ ਨੂੰ ਹੀ ਉਹ ਚਾਣਕਿਆ ਦਾ ਥਾਟ ਹੋਏ ਜਾਂ ਮਹਾਭਾਰਤ ਦਾ ਲੈਸਨ ਹੋਏ, ਜਦੋਂ ਨਹਿਰੂ ਨੇ ਇਹ ਗੱਲ ਸਿੱਖਾਂ ਨਾਲ ਵਾਅਦੇ ਕਰਕੇ ਮੁਕਰਨ ਦੀ 47 ਦੇ ਦੌਰ ਦੀ, ਔਰ ਇਹ ਸ਼ੇਅਰ ਕੋਟ ਕੀਤਾ ਸੀ ਕਿ ਬਾਤ ਐਸੀ ਕੀਜੀਏ ਹਰ ਬਾਤ ਕੇ 100 ਪਹਿਲੂ ਹੋਂ, ਕੋਈ ਪਹਿਲੂ ਤੋਂ ਰਹੇ ਬਾਤ ਬਦਲਨੇ ਕੇ ਲਈ।
ਜੀ।
ਸੋ ਜ਼ਾਹਰ ਹੈ ਕਿ ਭਾਈ ਤੁਸੀਂ 100 ਅਰਥਾਂ ਵਾਲੀ ਗੱਲ ਕਰੋ ਤੇ ਜਦੋਂ ਜਿਹਨੇ ਗੱਲ ਸੁਣੀ ਹੈ ਉਹਦਾ ਇੱਕ ਅਰਥ ਤੁਹਾਨੂੰ ਕਹੋਗੇ ਜੀ ਨਹੀਂ ਨਹੀਂ, ਮੇਰਾ ਮਤਲਬ ਇਹ ਨਹੀਂ ਥਾ, ਮੇਰਾ ਮਤਲਬ ਤਾਂ ਇਹ ਥਾ। ਹੁਣ ਤੁਸੀਂ ਫਸੇ ਰਹੋ ਉਸ ਚੱਕਰਵਿਊ ਦੇ ਵਿੱਚ, ਔਰ ਇਹੀ ਚੱਕਰਵਿਊ ਹੈ। ਔਰ ਇਹੀ ਚਾਣਕਿਆ ਹੈ ਜਿਹਨੇ ਇਹ ਕਿਹਾ ਕਿ ਭਾਈ ਜਿਹੜਾ ਦੁਸ਼ਮਣ ਨੂੰ ਮਾਰਨ ਦੇ ਲਈ ਸਾਮ, ਦਾਮ, ਦੰਡ, ਭੇਦ, ਇਹ ਜਿਹੜੇ ਚਾਰੋਂ ਹੀ ਹਥਿਆਰ ਨੇ ਉਹ ਜਸਟੀਫਾਈਡ ਨੇ।
ਜੀ।
ਸਾਮ ਹੈ ਗਧੇ ਨੂੰ ਪਿਓ ਕਹਿਣਾ, ਸ਼ਰਨ ਚਲੇ ਜਾਣਾ ਜੀ ਤੁਹਾਡੇ ਬਿਨਾਂ ਮੇਰਾ ਕੋਈ ਨਹੀਂ ਹੈ। ਦਾਮ ਹੈ ਕੀਮਤ ਦੇਣੀ, ਖਰੀਦੋ।
ਜੀ।
ਆ ਹੁਣ ਬਾਦਲ ਹੋਏ, ਬਾਦਲ ਕੋੜਮਾ, ਉਸ ਤੋਂ ਪਹਿਲਾਂ ਇਹ ਸਾਰੇ ਦਾਮ ਦੇ ਸਿੱਖ ਨੇ, ਪੈਸੇ ਦੇ ਨਾਲ ਖਰੀਦੇ ਹੋਏ। ਸਾਮ, ਦਾਮ, ਦੰਡ, ਪਨਿਸ਼ਮੈਂਟ ਕਿ ਜੀ ਸਜ਼ਾਏ ਮੌਤ, ਜੇਲ੍ਹਾਂ ਚੋਂ ਨਹੀਂ ਨਿਕਲਣ ਦਿਆਂਗੇ, 25-25 ਸਾਲ ਪੂਰੇ ਕਰ ਲਓ ਬਾਹਰ ਨਹੀਂ ਆਓਗੇ, ਝੂਠੇ ਪੁਲਿਸ ਮੁਕਾਬਲੇ, ਲਾਸ਼ਾਂ ਅਣਪਛਾਤੀਆਂ, ਇਹ ਹੈ ਦੰਡ ਕਿ ਇੰਨੀ ਸਖਤ ਤੋਂ ਸਖਤ ਸਜ਼ਾ ਦਿਓ ਕਿ ਬਾਕੀ ਜਿਹੜੇ ਨੇ ਉਹ ਕੰਬ ਜਾਣ ਔਰ ਫਿਰ ਉਹ ਸਟੇਟ ਨੂੰ ਚੈਲੰਜ ਨਾ ਕਰਨ।
ਜੀ।
ਔਰ ਭੇਦ, ਭੇਦ ਜਿਹੜਾ ਹੈ ਇਸ ਦਾ ਮਤਲਬ ਘਰ ਕਾ ਭੇਤੀ ਲੰਕਾ ਵਿੱਚ ਵੜ ਜਾਓ।
ਜੀ ਜੀ।
ਜਿਸ ਤਰੀਕੇ ਨਾਲ ਥਾਂ ਥਾਂ ਉਹਨਾਂ ਨੇ ਸਿੱਖਾਂ ਨੂੰ ਹਮੇਸ਼ਾ ਹੀ ਡਿਵਾਈਡ ਕਰਕੇ ਰੱਖਿਆ। ਹਾਲਾਂ ਕਹਿਣਗੇ ਅੰਗਰੇਜ਼ਾਂ ਨੂੰ, ਜਦੋਂ ਇਹਨਾਂ ਨੂੰ ਪੁੱਛੋਗੇ, ਅੰਗਰੇਜ਼ਾਂ ਨੇ ਜੀ ਡਿਵਾਈਡ ਐਂਡ ਰੂਲ, ਅੰਗਰੇਜ਼ਾਂ ਦਾ ਤਾਂ ਅਸੂਲ ਹੀ ਇਹ ਸੀ ਜੀ ਡਿਵਾਈਡ ਐਂਡ ਰੂਲ।
ਹੁਣ ਡਿਵਾਈਡ ਐਂਡ ਰੂਲ ਦੇ ਥੱਲੇ ਤੁਸੀਂ ਜਿਸ ਕਿਸਮ ਦਾ ਭੇਦ ਔਰ ਜੋ ਤੁਸੀਂ ਕੰਮ ਕਰਦੇ ਹੋ, ਕਿਵੇਂ ਅੱਜ ਮੁਸਲਮਾਨਾਂ 'ਚ ਡਿਵੀਜ਼ਨ ਖੜੀ ਕੀਤੀ ਹੋਈ ਹੈ, ਉਹਨਾਂ ਦੇ ਦੁਮਛੱਲੇ ਖਰੀਦ ਕੇ ਨਾਲ ਲਾਏ ਹੋਏ ਨੇ। ਸੋ ਕੁੱਲ ਮਿਲਾ ਕੇ ਜਿਹੜੀ ਗੱਲ ਇਹਨਾਂ ਨੇ ਸਾਮਾ ਕਿਊਮ ਜੀ ਨੇ ਕੀਤੀ ਹੈ ਕਿ ਭਾਈ ਜੇ ਤਸ਼ੱਦਦ ਦੀ ਗੱਲ ਹੋਏ, ਇਹਨਾਂ ਨਾਲ ਆਰਗੂ ਕਰੋ ਕਿ ਜੀ ਤੁਸੀਂ ਸਿੱਖਾਂ ਨੂੰ ਮਾਰਦੇ ਹੋ, ਮਾਰਿਆ ਮੁਸਲਮਾਨਾਂ ਨੂੰ। ਕਹਿੰਦੇ ਦੇਖੋ ਜੀ, ਸਿੱਖ ਤਾਂ ਪ੍ਰਧਾਨ ਮੰਤਰੀ ਬਣਾਇਆ ਸੀ 10 ਸਾਲ, ਮੁਸਲਮਾਨ ਦੇਖੋ ਜੀ ਅਸੀਂ ਰਾਸ਼ਟਰਪਤੀ ਬਣਾਇਆ। ਅੱਜ ਵੀ ਜਿਹੜਾ ਉਹ ਜੇ ਦਲਿਤਾਂ ਦੇ ਜ਼ੁਲਮਾਂ ਦੀ ਗੱਲ ਕਰੋ, ਉਹਨੂੰ ਕਹੋ ਜੀ ਦਲਿਤ ਤਾਂ ਸੁਪਰੀਮ ਕੋਰਟ ਦਾ ਅਸੀਂ ਚੀਫ ਜਸਟਿਸ ਲਾਇਆ ਸੀ। ਔਰ ਉਹਨਾਂ ਨੇ ਅਲਟੀਮੇਟਲੀ ਇਹ ਕਿਹਾ ਵੀ ਭਾਰਤ ਦੀ ਟਰੂ ਪਿਕਚਰ, ਔਰ ਜਦੋਂ ਉਹਨੂੰ ਪ੍ਰੋਜੈਕਟ ਕੀਤਾ ਜਾਂਦਾ ਹੈ ਐਮਰਜਿੰਗ ਪਾਵਰ, ਵੱਡੀ ਪਾਵਰ, ਉਹਨਾਂ ਨੇ ਕਿਹਾ ਜੀ ਵਰਲਡ ਬੈਂਕ ਤੋਂ ਇਹ ਕਰਜ਼ਾ ਲੈਂਦਾ ਹੈ, ਫੋਰਨ ਏਡ ਅੱਜ ਵੀ ਇੰਗਲੈਂਡ ਤੋਂ ਹੁਣ ਤੱਕ ਵੀ ਇਹ ਏਡ ਲੈਂਦੇ ਨੇ, 40% ਲੋਕਾਂ ਨੂੰ ਜਿਹੜੀਆਂ ਨੇ ਉਹ ਗਰੀਬੀ ਰੇਖਾ ਤੋਂ ਥੱਲੇ ਨੇ, 70% ਨੂੰ ਜਿਹੜੀਆਂ ਨੇ ਉਹ ਟਾਇਲਟ ਸਹੂਲਤਾਂ ਨਹੀਂ ਨੇ, ਸਫਾਈ ਸਹੂਲਤਾਂ ਜਾਂ ਸਾਫ਼ ਪੀਣ ਨੂੰ ਪਾਣੀ ਨਹੀਂ ਹੈ। ਦੁਨੀਆ 'ਚ ਅੱਜ ਵੀ ਕਿਸੇ ਨੇ ਕਿਡਨੀਆਂ ਖਰੀਦਣੀਆਂ ਨੇ, ਟਰਾਂਸਪਲਾਂਟ ਕਰਨੀ ਹੈ, ਉਹ ਸਭ ਤੋਂ ਵੱਡੀ ਮੰਡੀ ਉਹ ਬਣੀ ਹੋਈ ਹੈ। ਚੰਗੇ ਭਲੇ ਡਾਕਟਰ ਜਿਹੜੇ ਨੇ, ਕਿਸੇ ਮਰੀਜ਼ ਦਾ ਢਿੱਡ ਦੁਖਦਾ, ਕਿਡਨੀ ਉਹਦੀ ਕੱਢੀ ਹੁੰਦੀ। ਕਿੰਨੇ ਸਕੈਂਡਲ ਬਾਹਰ ਆਏ ਨੇ, punjab ਵੀ ਉਹਦੇ ਤੋਂ ਕੋਈ ਬਿਨਾਂ ਨਹੀਂ ਹੈ। ਅੰਮ੍ਰਿਤਸਰ 'ਚ ਕਿੰਨਾ ਵੱਡਾ ਸਕੈਂਡਲ ਸਾਹਮਣੇ ਆਇਆ। ਇਸੇ ਤਰ੍ਹਾਂ ਤੁਸੀਂ ਹੋਰ ਹਵਾਲੇ ਨਾਲ ਵੀ ਦੇਖਦੇ ਹੋ ਅਡਾਪਸ਼ਨ। ਹੁਣ ਆਈ ਕੇ ਗੁਜਰਾਲ, ਮੈਨੂੰ ਯਾਦ ਹੈ ਜਲੰਧਰ 'ਚ ਹੁੰਦੇ ਆ ਜੀ ਪੁਸ਼ਪਾ ਗੁਜਰਾਲ, ਗੁਜਰਾਲ ਟਰਸਟ ਗਰੀਬਾਂ ਦਾ ਬੜਾ। ਹੁਣ 3-4 ਦਿਨਾਂ ਤੋਂ ਖਬਰ ਚੱਲ ਰਹੀ ਹੈ ਕਿ ਕਿਵੇਂ ਗੁਜਰਾਲ ਟਰਸਟ ਇਧਰੋਂ ਬੱਚਾ ਗਾਇਬ ਹੁੰਦਾ, ਪੁਲਿਸ ਰਿਪੋਰਟ ਕਰਾਈ ਹੁੰਦੀ ਹੈ, ਪੁਲਿਸ ਨੂੰ ਬੱਚਾ ਮਿਲ ਜਾਂਦਾ ਤੇ ਬੱਚਾ ਮਿਲਦਿਆਂ ਹੀ ਜਿਹੜਾ ਉੱਥੇ ਪਹੁੰਚਿਆ ਹੁੰਦਾ ਗੁਜਰਾਲ ਟਰਸਟ ਦੇ, ਤੇ ਅਗਲੇ 24 ਘੰਟੇ 'ਚ ਉਹਨਾਂ ਨੇ ਸਾਰੀ ਪੁਲਿਸ ਕਲੀਅਰੈਂਸ ਕਰਾ ਕੇ ਉਹਨੂੰ ਅਡਾਪਸ਼ਨ ਲਈ ਦਿੱਤਾ ਹੁੰਦਾ, ਔਰ ਅਡਾਪਸ਼ਨ ਲਈ ਲੱਖਾਂ ਰੁਪਈਏ ਲਏ ਹੁੰਦੇ ਨੇ। ਔਰ ਇਹ ਦਬਾ ਦੇਣਗੇ ਉਹਨੂੰ ਹੀ, ਕਿਉਂਕਿ ਗੁਜਰਾਲ ਜਿਹੜਾ ਆਈ ਕੇ ਗੁਜਰਾਲ ਦਾ ਮੁੰਡਾ ਨਰੇਸ਼ ਗੁਜਰਾਲ ਹੈ, ਉਹ ਇਹਨਾਂ ਦਾ ਬੜਾ ਵੱਡਾ ਜਿਹੜਾ ਉਹ ਫਾਈਨੈਂਸੀਅਰ ਹੈ ਬਾਦਲਾਂ ਦਾ। ਜਦੋਂ ਇਹ ਫੜੇ ਸੀ ਪਿਓ ਪੁੱਤਰ, ਜ਼ਮਾਨਤ ਵੀ ਉਹਨੇ ਦਿੱਤੀ ਸੀ। ਹੁਣ ਉਹਨਾਂ ਦਾ ਸਿਟਿੰਗ ਮੈਂਬਰ ਹੈ ਰਾਜ ਸਭਾ ਦਾ, ਸੋ ਉਹਨੂੰ ਪ੍ਰੋਟੈਕਟ ਕਰਨਗੇ ਕਿਸੇ। ਪਰ ਇਹ ਗੁਜਰਾਲ ਟਰਸਟ ਇਹ ਕੰਮ ਦੇ ਉੱਤੇ ਲੱਗਾ ਹੋਇਆ ਜਿਹੜਾ ਸੀ ਜੀ ਅਸੀਂ ਹਿਊਮੈਨੀਟੇਰੀਅਨ ਕੰਮ ਕਰ ਰਹੇ ਹਾਂ। ਸੋ ਅੱਜ ਦੁਨੀਆ 'ਚ ਜੇ ਕਿਤੇ ਅਡਾਪਸ਼ਨ ਵੀ ਕਰਨੀ ਹੈ, ਕੋਈ ਮੁਲਕ ਆਪਣੇ ਬੱਚੇ ਬਾਹਰ ਨਹੀਂ ਜਾਣ ਦਿੰਦਾ, ਉੱਥੇ ਵੀ ਲਾਅ ਬੜੇ ਬਣੇ ਹੋਏ ਨੇ ਜੀ, ਅਡਾਪਸ਼ਨ ਹੋ ਨਹੀਂ, ਤੁਸੀਂ ਪੈਸੇ ਦਿਓ ਲੱਭੋ। ਆ ਗੁਜਰਾਲ ਟਰਸਟ ਆਹੀ ਕੁਛ ਕਰਦਾ ਰਿਹਾ ਕਿ ਵੀ ਅਜੇ ਬੱਚੇ ਚੋਰੀ, ਬੱਚੇ ਗਵਾਚੇ ਨੇ ਤਾਂ ਉਹਨਾਂ ਨੇ ਜਿਹੜੇ ਨੇ ਉਹ ਕਿ ਉਹਦਾ ਕੋਈ ਮਾਲਕ ਨਹੀਂ ਹੈ ਕਰਕੇ ਅੱਗੋਂ ਲੱਖਾਂ ਰੁਪਈਆ ਲੈ ਕੇ ਅਡਾਪਸ਼ਨ ਤੇ ਲਾਏ ਹੁੰਦੇ ਨੇ। ਔਰ ਫਿਰ ਉਹਨਾਂ ਨੇ ਕਿਹਾ ਕਿ ਭਾਈ ਔਰਤਾਂ ਦੀ ਸੁਰੱਖਿਆ ਦਾ ਮਾਮਲਾ, ਉਹ ਤਾਂ ਆਲਰੇਡੀ ਦਿੱਲੀ ਨੂੰ ਜਿਹੜਾ ਉਹ rape capital of the world ਦਾ ਬੜਾ ਆਨਰੇਬਲ ਖਿਤਾਬ ਮਿਲਿਆ ਹੋਇਆ। ਤੇ ਉਹਨਾਂ ਨੇ ਕਿਹਾ ਕਿ ਵੀ ਇਹ ਗਲਤੀਆਂ ਛੁਪਾਉਂਦੇ ਨੇ ਔਰ ਮੀਡੀਆ 'ਚ ਜਿਹੜਾ ਉਹ ਕਿਸ, ਦੇਖੋ ਇਹ ਵੀ ਚਾਣਕਿਆ ਦੀ ਨੀਤੀ ਦਾ ਹੀ ਹਿੱਸਾ ਸੀ ਜਾਂ ਇਹਨਾਂ ਦੀ ਜਿਹੜੀ ਕਲੈਕਟਿਵ ਵਿਜ਼ਡਮ ਹੈ ਬ੍ਰਾਹਮਣਾਂ ਦੀ, ਬ੍ਰਾਹਮਣਵਾਦ ਦੀ, ਕਿ ਤੁਸੀਂ ਝੂਠ ਬੋਲੋ, ਹਜ਼ਾਰ ਵਾਰ ਬੋਲੋ, ਲੱਖ ਵਾਰ ਬੋਲੋ, ਬਾਰ-ਬਾਰ ਬੋਲੋ, ਔਰ ਇੰਨਾ ਵੱਡਾ ਝੂਠ ਬੋਲੋ ਕਿ ਕੋਈ ਇਹ ਸੋਚੇ ਕਿ ਐਡਾ ਵੱਡਾ ਝੂਠ ਹੋ ਹੀ ਨਹੀਂ ਸਕਦਾ।
ਔਰ ਇਹ ਇਹਨਾਂ ਦਾ ਰਿਹਾ। ਹੁਣ ਬਾਕੀ ਜੇ ਕੁਝ ਗੱਲਾਂ ਕੀਤੀਆਂ ਨਹੀਂ ਜਾ ਸਕਦੀਆਂ ਵੀ ਇਹ ਕਿਸ ਹੱਦ ਤੱਕ ਜਾਂਦੇ ਨੇ, ਮੁਗਲਾਂ ਨੂੰ ਕਿਵੇਂ ਕਾਬੂ ਕੀਤਾ ਇਹਨਾਂ ਨੇ ਨਹੀਂ।
ਜੀ।
ਔਰ ਇਹ ਵੀ ਚਾਣਕਿਆ ਦੇ ਫਲਸਫੇ 'ਚ ਇੱਕ ਪਾਰਟ ਜਿਨ੍ਹਾਂ ਨੂੰ ਵਿਸ਼ ਕੰਨਿਆਏਂ ਕਹਿੰਦੇ ਸੀ ਕਿ ਜ਼ਹਿਰੀਲੀਆਂ ਕੁੜੀਆਂ, ਔਰ ਇਹ ਇਹਨਾਂ ਦੀ ਫਿਲਾਸਫੀ ਸੀ ਕਿ ਛੋਟੀ ਛੋਟੀਆਂ ਬੱਚੀਆਂ ਨੂੰ, 4-4 5-5 ਸਾਲ ਦੀਆਂ ਖੂਬਸੂਰਤ ਕੁੜੀਆਂ, ਉਹਨਾਂ ਨੂੰ ਇਹਨਾਂ ਦੇ ਰਾਜੇ ਜਾਂ ਦੂਜੇ ਲੈ ਕੇ ਟ੍ਰੇਨਡ ਕਰਦੇ ਸੀ, ਜ਼ਹਿਰ ਦੇ ਦੇ ਕੇ, ਥੋੜਾ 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 ਜ਼ਹਿਰ ਦਿੰਦੇ ਰਹਿਣਾ ਕਿ ਇੰਨਾ ਕੁ ਪੁਆਇਜ਼ਨ ਹੋਏ ਕਿ ਉਹਨਾਂ ਦੇ ਬੁੱਲਾਂ 'ਚ ਵੀ ਜਿਹੜਾ ਉਹ ਉਸ ਪੁਆਇਜ਼ਨ ਦਾ ਅਸਰ ਹੋਏ। ਔਰ ਜਦੋਂ ਥੋੜੀ ਉਹ ਜਵਾਨ ਹੁੰਦੀਆਂ ਸੀ, ਉਹਨਾਂ ਨੂੰ ਫਿਰ ਉਹ ਗੁਆਂਢੀ ਦੇਸ਼ਾਂ ਦੇ ਵਿੱਚ ਜਿਹੜੀਆਂ ਨੇ ਢੰਗ ਦੇ ਨਾਲ ਛੱਡ ਦਿੰਦੇ ਸੀ, ਔਰ ਉਹ ਅੱਗੋਂ ਟਰੈਪ ਕਰਦੀਆਂ ਸੀ ਜਿਹੜੇ ਰਾਜੇ ਨੇ ਜਾਂ ਦੂਜੇ। ਔਰ ਉਹਨਾਂ ਦੇ, ਕਿਉਂਕਿ ਇਹਨਾਂ ਦੇ ਮੁਤਾਬਕ, ਪਤਾ ਨਹੀਂ ਇਹ ਮੈਡੀਕਲੀ ਕਿੰਨਾ ਠੀਕ ਜਾਂ ਕੀ ਹੈ, ਲੇਕਿਨ ਉਹ ਫਿਰ ਹੌਲੀ ਹੌਲੀ ਉਹਨਾਂ ਰਾਜਿਆਂ ਦੇ ਸੰਪਰਕ 'ਚ ਜਾਂਦੀਆਂ ਸੀ ਤਾਂ ਉਹਨਾਂ ਦੇ ਵਿੱਚ ਕਿਉਂਕਿ ਜ਼ਹਿਰੀਲਾਪਨ ਹੁੰਦਾ ਸੀ ਉਹਨਾਂ ਦੇ ਬੁੱਲਾਂ ਜਾਂ ਦੂਜੇ, ਉਹ ਹੌਲੀ ਹੌਲੀ ਰਾਜੇ ਜਿਹੜੇ ਨੇ ਉਹ ਬਿਮਾਰ ਹੋਣ ਲੱਗ ਜਾਂਦੇ ਸੀ ਔਰ ਇਵੇਂ ਦੁਸ਼ਮਣ ਮਰ ਜਾਂਦੇ।
ਜੀ,
ਹੁਣ ਜੇ ਅੱਜ ਤਾਂ ਇੱਥੇ ਇੰਟੈਲੀਜੈਂਸ ਦੀ ਦੁਨੀਆ 'ਚ ਹਨੀ ਟਰੈਪ ਕਿਹਾ ਜਾਂਦਾ ਹੈ ਕਿ ਜੀ ਉਹ ਸਾਰੇ ਹੀ ਮੁਲਕ ਯੂਜ਼ ਕਰਦੇ ਨੇ। ਆ ਪਿੱਛੇ ਜੇ ਏਅਰ ਫੋਰਸ ਦਾ ਇੱਕ ਆਫੀਸ਼ੀਅਲ ਹੈ, ਪਠਾਨਕੋਟ ਘਟਨਾ ਤੋਂ ਪਹਿਲਾਂ ਆਇਆ ਕਿ ਜੀ ਫੇਸਬੁੱਕ ਤੇ ਸੀ, ਇੰਗਲੈਂਡ ਤੋਂ ਕਿਸੇ ISI ਦੀ ਕੁੜੀ ਨੇ ਕੰਟੈਕਟ ਕੀਤਾ ਤੇ ਇਵੇਂ ਉਹਨੇ ਸਾਰੀ ਜਾਣਕਾਰੀ, ਉਹਨੇ ਕਿਹਾ ਜੀ ਮੈਂ ਪੱਤਰਕਾ ਦੀ ਐਡੀਟਰ ਹਾਂ ਜਾਂ ਫਲਾਣਾ। ਸੋ ਇਹ ਕੋਈ ਨਵੀਂ ਗੱਲ ਨਹੀਂ ਹੈ, ਅੱਜ ਵੀ, ਪਰ ਹਜ਼ਾਰਾਂ ਸਾਲ ਪਹਿਲਾਂ ਇਸ ਲਾਈਨ ਦੇ ਉੱਤੇ ਐਕਸਪਲੋਇਟੇਸ਼ਨ ਔਰਤ ਦੀ ਔਰ ਇਸ ਲਾਈਨ ਦੇ ਉੱਤੇ ਸੋਚਣਾ ਕਰਨਾ, ਇਹਨਾਂ ਦੀ ਨੀਤੀ ਬਹੁਤ ਸਾਰੇ ਪੱਛਮੀ ਦੇਸ਼ ਤਾਂ ਜੰਮੇ ਵੀ ਨਹੀਂ ਸੀ ਉਦੋਂ, ਜਦੋਂ ਦੀਆਂ ਇਹਨਾਂ ਦੀਆਂ ਨੀਤੀਆਂ ਰਹੀਆਂ ਨੇ ਜਾਂ ਚਾਣਕਿਆ ਦੀ ਨੀਤੀ ਰਹੀ ਹੈ।
ਜੀ,
ਔਰ ਜਿਵੇਂ ਇਹਨਾਂ ਨੇ ਕਨਕਲੂਜਨ ਦੇ ਵਿੱਚ ਇਹ ਕਿਹਾ, ਔਰ ਮੈਂ ਅਕਸਰ ਇਹ ਕੋਟ ਵੀ ਕਰਦਾ ਹੁੰਦਾ ਕਿ ਵੀ ਉਹਨਾਂ ਨੇ ਤਾਂ ਬਾਣੀਏ ਦੇ ਹਵਾਲੇ ਨਾਲ ਕਿਹਾ ਕਿ ਵੀ ਜਾਂ ਤਾਂ ਉਹ ਤੁਹਾਡੀ ਸ਼ਾਹ ਰਗ ਨੂੰ ਫੜੇਗਾ, ਜਾਂ ਤੁਹਾਡੇ ਪੈਰੀਂ ਪੈ ਜਾਏਗਾ, ਜਾਂ ਤੁਹਾਡੇ ਗਿਰਬਾਨ ਨੂੰ, ਇਹਨਾਂ ਨੇ ਗਿਰਬਾਨ ਸ਼ਬਦ ਵਰਤਿਆ, ਗਿਰੇਬਾਨ, ਵੀ ਤੁਹਾਡੇ ਉਹਨੂੰ ਕਾਲਰ ਨੂੰ ਹੱਥ ਪਾਇਆ ਹੋਏਗਾ, ਧੌਣ ਨੂੰ।
ਜੀ,
ਤੇ ਅੰਗਰੇਜ਼ੀ 'ਚ ਕਿਸੇ ਨੇ ਇਹਨਾਂ ਦੇ ਕਰੈਕਟਰ ਨੂੰ ਬਿਆਨ ਕੀਤਾ ਸੀ ਕਿ either at your throat or at your feet, ਕਿ ਜਾਂ ਤੁਹਾਡੇ ਗਲ ਨੂੰ ਪੈਣਗੇ ਤੇ ਜਦੋਂ ਉਹਨਾਂ ਨੂੰ ਲੱਗਦਾ ਕਿ ਵੀ ਇਹ ਹੁਣ ਜ਼ੋਰਾਵਰ ਹੈ, ਕੁੱਟੇਗਾ, ਫਿਰ ਤੁਹਾਡੇ ਪੈਰ ਫੜ ਲੈਣਗੇ, ਫਿਰ ਕਹਿਣਗੇ ਜੀ ਤੁਹਾਡੇ ਰੱਖੀ ਦੇ ਰਹੀ ਦੇ ਜੀ, ਤੁਹਾਡੇ ਰੱਖਿਆ ਹੀ ਰਵਾਂਗੇ।
ਜੀ, ਜੀ।
ਸੋ ਇਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਸਾਮਾ ਕਿਊਮ ਜੀ ਦਾ, ਉਹਨਾਂ ਨੇ ਸਾਨੂੰ ਲਿਖਿਆ।
ਜੀ ਰਸਾ ਸੁਣਾ ਲੈਣੇ ਬ੍ਰੇਕ। ਵਿਊਅਰਸ, ਤੁਸੀਂ ਕਿਤੇ ਨਹੀਂ ਜਾਣਾ, ਮਿਲਦੇ ਹਾਂ ਛੋਟੇ ਵਕਫੇ ਤੋਂ ਬਾਅਦ।